बाजपुर पांडु पंडेरा पे जजिंग चल रही है।
ਬਈ ਆ ਲੈ ਲਓ ਸਰਟੀਫਿਕੇਟ। ਗੁਰਤੇਜ ਸਿੰਘ ਬਿਰਧ ਨੌ। ਗੁਰਤੇਜ ਸਿੰਘ ਦੇ ਦੋ ਸਰਟੀਫਿਕੇਟ ਵੀਰੇ। ਆ ਦੋ ਸਰਟੀਫਿਕੇਟ ਵੀਰੇ। ਤਿੰਨ ਹੀ ਇਹਨਾਂ ਦੇ, ਤਿੰਨ ਇਹਨਾਂ ਦੇ ਆ। ਲਓ ਜੀ, ਤਿੰਨੇ ਸਰਟੀਫਿਕੇਟ ਉਹਨਾਂ ਦੇ ਆ ਮਿਲਕਿੰਗ ਕੰਪੀਟੀਸ਼ਨ ਦੇ। ਗੁਰਤੇਜ ਸਿੰਘ ਬਿਰਧ ਨੌ।
ਸੋ ਹਰਿਆਣੇ ਵਾਲੇ ਵੀਰਾਂ ਦੀ ਮਿਹਨਤ ਬੋਲਦੀ ਆ। ਦੇਖੋ ਪਸ਼ੂ ਉੱਪਰ, ਨਸਲ ਸੁਧਾਰ ਉੱਪਰ ਕਿੰਨਾ ਜ਼ਿਆਦਾ ਕੰਮ ਕੀਤਾ ਹੋਇਆ ਉਹਨਾਂ ਨੇ। ਸੋ ਟੈਗ ਬਾਹਰ ਕੱਢਣ ਲਈ ਕਹਿ ਦਿੱਤਾ ਸਾਰੇ ਕਿਸਾਨ ਵੀਰਾਂ ਨੂੰ।
ਧੰਨਵਾਦ ਬਹੁਤ ਬਹੁਤ ਬਾਈ ਦਾ, ਸਭ ਤੋਂ ਠੰਡੇ ਸੁਭਾਅ ਦਾ ਮਾਲਕ ਆ ਬਾਈ। ਅੱਛਾ। ਤੇ ਹਰੇਕ ਮੇਲੇ 'ਚ ਸਾਡੀ ਨਾ ਬਹੁਤ ਸਹਿਯੋਗ ਕਰਦਾ ਤੇ ਦਿਨ ਰਾਤ ਮੋਢੇ ਨਾਲ ਮੋਢਾ ਜੋੜ ਕੇ ਸਾਰੀ ਕਮੇਟੀ ਨਾਲ।
ਸੋ ਲਾਈਨ ਅਪ ਹੋ ਚੁੱਕੇ ਨੇ 1, 2,
ਬਹੁਤ ਧੰਨਵਾਦ ਆ ਬਾਈ ਦਾ, ਦਿਲੋਂ ਧੰਨਵਾਦ ਆ।
3, 4 ਅਤੇ 5।
ਬਹੁਤ ਸਤਿਕਾਰਯੋਗ ਕਮੇਟੀ ਮੈਂਬਰ ਆ ਬਾਈ ਵਿਨੋਦ ਜੱਟੋ ਦਾ ਵਿਸ਼ੇਸ਼ ਸਨਮਾਨ ਸਮੂਹ ਕਮੇਟੀ ਮੈਂਬਰ ਪ੍ਰਧਾਨ ਪਿੰਡੀ ਸਿੱਧੂ ਵੱਲੋਂ।
ਸੋ ਟੈਗ ਲੈ ਕੇ ਸਾਰੇ ਵੀਰ ਖੜ ਚੁੱਕੇ ਨੇ। ਇੱਕ ਵਾਰ ਫਿਰ ਦੁਬਾਰਾ ਜੱਜ ਸਾਹਿਬਾਨ ਚੈਕਿੰਗ ਕਰ ਰਹੇ ਨੇ।
ਬਾਈ ਮਨਜੀਤ ਭੈਂਸਵਾਲ।
ਜਿਹੜੀਆਂ ਦੁੱਧ ਚੋਂ ਜਿੱਤੀਆਂ ਵਾ, ਚੋਂ ਜਿੱਤੀਆਂ ਮੱਝਾਂ,
ਸੋ ਚਾਰ ਜਾਨਵਰ ਰਹਿ ਗਏ ਦੋਸਤੋ, ਜੋ ਫਸਟ, ਸੈਕੰਡ, ਥਰਡ ਲਈ ਅਨਾਉਂਸਮੈਂਟ ਹੋਵੇਗੀ। ਚਾਰਾਂ ਦੇ ਵਿੱਚੋਂ ਹੁਣ ਦੇਖਦੇ ਹਾਂ ਕਿਹੜਾ ਜਾਨਵਰ ਕਿਸ ਕਮੀ ਕਾਰਨ ਬਾਹਰ ਹੋ ਰਿਹਾ।
ਉਹ ਭਰਾ ਸਟੇਜ ਤੇ ਪਹੁੰਚਣ।
ਸੋ ਬਹੁਤ ਜ਼ਿਆਦਾ ਕਿਸਾਨ ਭਰਾਵਾਂ ਉੱਪਰ ਇਹ ਸਮਾਂ ਹੁੰਦਾ ਗਾ, ਕਿਉਂਕਿ ਇੱਕ ਪੁਆਇੰਟ ਕਰਕੇ ਵੀ ਉਹਨਾਂ ਦਾ ਪਸ਼ੂ ਰਿੰਗ ਤੋਂ ਬਾਹਰ ਜਾ ਸਕਦਾ।
ਦੁੱਧੋਂ ਜਿੱਤੀਆਂ ਮੱਝਾਂ, 2 ਨੰਬਰ ਤੇ 3 ਨੰਬਰ
ਇੱਕ ਪੁਆਇੰਟ ਕਰਕੇ ਸੋ ਆਪਣੀ ਪੋਜੀਸ਼ਨ ਨੂੰ ਗਵਾ ਸਕਦਾ ਦੋਸਤੋ।
ਬਣਦਾ ਸਨਮਾਨ ਲੈ ਕੇ ਜਾਓ।
ਲਓ ਜੀ, ਪੋਜੀਸ਼ਨ ਫਿਰ ਚੇਂਜ ਹੁੰਦੀ ਦਿਖ ਰਹੀ ਆ ਕਿਤੇ ਨਾ ਕਿਤੇ। ਜੋ 3 ਨੰਬਰ ਵਾਲਾ ਬੁੱਲ ਸੀ, ਉਸ ਨੂੰ ਆਪਣੀ ਰਿੰਗ ਚੋਂ ਕੱਢ ਕੇ ਦੂਸਰੀ ਸਾਈਡ ਕਰ ਦਿੱਤਾ ਗਿਆ ਦੋਸਤੋ। ਲਓ ਜੀ, ਹੁਣ ਇਹਨਾਂ ਨੂੰ ਚਲਾ ਕੇ ਦੇਖਿਆ ਜਾ ਰਿਹਾ ਇੱਕ ਇੱਕ ਕਰਕੇ। ਸੋ ਕਿਤੇ ਨਾ ਕਿਤੇ ਚਾਲ ਵੀ ਚੈੱਕ ਕੀਤੀ ਜਾਂਦੀ ਹੈ ਦੋਸਤੋ, ਕਿ ਪਸ਼ੂ ਦੀ ਚਾਲ ਕਿੱਦਾਂ ਦੀ ਹੈ। ਸੋ ਇੱਕ ਇੱਕ ਪੁਆਇੰਟ ਕਰਕੇ ਪੁਆਇੰਟ ਕਲੈਕਟ ਹੁੰਦੇ ਨੇ ਅਤੇ ਉਸ ਤੋਂ ਬਾਅਦ ਜਾ ਕੇ ਰਿਜ਼ਲਟ ਅਨਾਉਂਸਮੈਂਟ ਹੁੰਦੀ ਹੈ ਦੋਸਤੋ। ਸੋ ਪੁਆਇੰਟਾਂ ਨੂੰ ਬਹੁਤ ਜ਼ਿਆਦਾ ਬਰੀਕੀ ਦੇ ਨਾਲ ਦੇਖਿਆ ਜਾਂਦਾ, ਇੱਕ ਇੱਕ ਕਰਕੇ ਚਲਾਇਆ ਜਾਂਦਾ ਬੁੱਲ ਨੂੰ, ਤੋਂ ਉਸ ਤੋਂ ਬਾਅਦ ਪੁਆਇੰਟ ਕਲੈਕਟ ਹੁੰਦੇ ਨੇ ਉਹਨਾਂ ਦੇ, ਫਿਰ ਜਾ ਕੇ ਕਿਤੇ ਉਹ ਇਨਾਮ ਦੇ ਹੱਕਦਾਰ ਹੁੰਦੇ ਨੇ। 418 ਨੰਬਰ ਨੂੰ ਦੁਬਾਰਾ ਤੋਂ ਚੈੱਕ ਕੀਤਾ ਜਾ ਰਿਹਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਸੋ ਕਿਤੇ ਨਾ ਕਿਤੇ ਕੋਈ ਨਾ ਕੋਈ ਪੁਆਇੰਟ ਵੀਕ ਲੱਭਿਆ ਜਾਂਦਾ ਅਤੇ ਉਸ ਤੋਂ ਬਾਅਦ ਉਸ ਦਾ ਜੋ ਪੋਜੀਸ਼ਨ ਹੈ, ਉਸ ਨੂੰ ਬਦਲ ਦਿੱਤਾ ਜਾਂਦਾ ਦੋਸਤੋ। ਕਿਤੇ ਨਾ ਕਿਤੇ ਚਾਲ, ਦੰਦ, ਬਣਤਰ, ਕੱਦ ਕਾਠੀ, ਬਹੁਤ ਕੁਝ ਚੈੱਕ ਕਰਨਾ ਪੈਂਦਾ ਇਹਨਾਂ ਮੇਲਿਆਂ ਉੱਪਰ ਦੋਸਤੋ। ਸੋ ਬਹੁਤ ਜਲਦੀ ਰਿਜ਼ਲਟ ਅਨਾਉਂਸਮੈਂਟ ਹੋਵੇਗਾ ਦੋਸਤੋ, ਕਿਉਂਕਿ ਨੰਬਰਾਂ ਦੇ ਹਿਸਾਬ ਨਾਲ 2 ਅਤੇ 3 ਨੰਬਰ ਹੀ ਰਹਿ ਰਹੇ ਨੇ, ਜਿਨ੍ਹਾਂ ਨੂੰ ਚੈੱਕ ਕਰਨਾ ਦੁਬਾਰਾ ਤੋਂ ਅਤੇ ਨੰਬਰ ਜੋੜਨੇ ਨੇ ਉਹਨਾਂ ਦੇ।
ਗੁਰਦਿੱਤ ਸਿੰਘ, ਗੁਰਦਿੱਤ ਸਿੰਘ ਆਸਟ੍ਰੇਲੀਆ, ਉਹਨਾਂ ਦੇ ਡੈਡੀ ਪ੍ਰਮਾਤਮਾ ਸਿੰਘ, ਪਿੰਡ ਕਾਲੀ ਵਾਲਾ, ਜ਼ਿਲ੍ਹਾ ਮੋਗਾ, ਇਹਨਾਂ ਨੇ ਦੂਜਾ ਇਨਾਮ ਸਪਾਂਸਰ ਕੀਤਾ ਸੀਗਾ। ਇਹਨਾਂ ਦਾ ਸਹਿਯੋਗ ਆਪਾਂ ਨੂੰ ਇੱਦਾਂ ਹੀ ਮਿਲਦਾ ਰਹਿਣਾ ਤੇ ਅਗਲੀ ਵਾਰ ਵੀ ਇੱਦਾਂ ਹੀ ਮਿਲਦਾ ਰਹੂਗਾ। ਧੰਨਵਾਦ।
ਸਾਰੀ ਕਮੇਟੀ ਸਰਦਾਰ ਪਰਮਾਤਮਾ ਸਿੰਘ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ।
वैसे तो लगातार अब तक कभी दूसरे पे, कभी फर्स्ट, कभी तीसरे पे, चार पांच मेला में आया।
ਠੀਕ ਹੈ, ਕਾਫੀ ਮੇਲਿਆਂ ਦਾ ਜਾਣੀ ਜੇਤੂ ਹੈਗਾ।
ਹੈਲੋ।